ਅੱਜ ਤਿੰਨ ਐਨੀਮਲ ਵਿਕਾਊ ਆ ਕੁਲਦੀਪ ਹੁਣਾਂ ਦੇ ਕੋਲ। ਇੱਕ ਝੋਟੀ ਪਹਿਲਾ ਸੂਆ ਪਲੂਣ ਤੁਹਾਨੂੰ ਦਿਖਾਈ ਆ, ਠੀਕ ਆ ਜੀ। ਤਾਜੀ ਸੂਈ ਆ ਕੋਈ 15 ਕੁ ਦਿਨਾਂ ਦੀ, ਮਗਰ ਕੱਟਾ ਮੇਲ ਕਾਫ ਆ। ਤੇ ਦੋ ਇੱਧਰ ਵਹਿੜਾਂ ਜਿਹੜੀਆਂ ਤੁਸੀਂ ਵੇਖੋਗੇ, ਇੱਕ ਬਿਲਕੁਲ ਤਾਜੀ ਸੂਈ ਆ ਤੇ ਇੱਕ ਉੱਚੇ ਬੱਚੇ ਦੇ ਵਿੱਚ ਕੋਈ 2 ਕੁ ਮਹੀਨਿਆਂ ਦੀ, ਕੋਈ ਡੇਢ 2 ਕੁ ਮਹੀਨਿਆਂ ਦੀ ਸੂਈ ਆ, ਠੀਕ ਆ ਜੀ। ਤੇ ਇਹ ਤਿੰਨ ਹੀ ਨਗ ਨੇ। ਠੀਕ ਹੈ ਕੁਲਦੀਪ, ਪਹਿਲੇ ਨੰਬਰ ਤੇ ਜਿਹੜੀ ਆ ਆਪਣੇ ਕੋਲ ਵੀਰ ਸਾਹੀਵਾਲ ਕ੍ਰਾਸ।
ਹਾਂਜੀ।
ਦੂਜਾ ਸੂਆ ਮੰਨੇ ਕੋਈ, ਹਨਾ?
ਹਾਂ, ਭਾਵੇਂ ਪਹਿਲਾ ਮੰਨ ਲੇ, ਭਾਵੇਂ ਦੂਜਾ ਮੰਨ ਲੇ।
ਵੀ ਕੱਦ ਬੁੱਤ ਪੂਰਾ ਵੱਡਾ। ਤੇ ਹਾਂ,
ਹਾਂ, ਠੰਡੀ ਸੀਲ ਆ, ਭਾਵੇਂ ਇੱਦਾਂ ਬਹਿ ਜਾ, ਪਰਵਾਹ ਕੋਈ ਨਹੀਂ ਇਹਨੂੰ।
ਹੈ ਉੱਚੇ ਬੱਚੇ ਚ ਮਹੀਨਾ ਡੇਢ ਦੋ ਕੁ ਦੀ ਆ।
ਹਾਂ, ਭਾਵੇਂ ਡੇਢ ਦੀ ਮਿਲ ਲੇ, ਭਾਵੇਂ ਦੋ ਦੀ ਮੰਨ ਲੇ ਕੋਈ ਆ ਬੱਚਾ ਮਗਰ।
ਲਓ ਜੀ, ਕੋਈ ਡੇਢ ਦੀ ਕੋਈ ਦੋ ਦੀ ਲਾ ਲਿਓ ਜੇ।
ਹਾਂ, 10 ਕਿਲੋ ਦੁੱਧ ਤਿਆਰ ਆ ਦੇਖੋ।
ਕਿੰਨਾ ਦੁੱਧ ਇਹਦੇ ਥੱਲੇ? ਨੈਟ ਦਾ 10 ਕਿਲੋ।
ਹਾਂ, ਮੁੱਲ 32,000 ਚ ਪਹੁੰਚ ਹੋਊਗੀ ਇਹਦੀ।
ਮੁੱਲ ਕੀ ਰਹੂਗਾ ਵੀਰ? 32,000 ਦੇ ਵਿੱਚ ਪਹੁੰਚ, ਠੀਕ ਆ ਜੀ।
ਹਾਂ
ਆਹ ਮਗਰ ਦੇ ਵੱਛਾ ਮੇਲ ਕਾਫ ਆ, ਠੀਕ ਆ ਜੀ। 32,000 ਦੇ ਵਿੱਚ ਪਹੁੰਚ ਤੇ 10 ਕਿਲੋ ਦੁੱਧ, ਪੂਰੇ ਵੱਡੇ ਹਾਈਟ ਕੱਦ ਬੁੱਤ ਦੇ ਵਿੱਚ ਤੇ ਦੋਹਰਾ ਥਣ ਲੱਗਾ।
ਹਾਂਜੀ।
ਲਓ ਜੀ, ਪਹੁੰਚ 100 ਕਿਲੋਮੀਟਰ ਤੱਕ ਹੋਊਗੀ ਤਿੰਨੇ ਜਾਨਵਰਾਂ ਦੀ। ਅਗਲੀ ਵੈੜ ਤੁਹਾਨੂੰ ਦਿਖਾਉਂਦੇ ਆ, ਮੀਡੀਅਮ ਹਾਈਟ ਦੇ ਵਿੱਚ ਆ, ਤਾਜੀ ਸੂਈ ਏ,
ਹਾਂ, ਤਾਜੀ 15 ਦਿਨਾਂ ਦੀ ਆ ਇਹ।
15 ਦਿਨਾਂ ਦੀ ਸੂਈ ਆ।
8 ਕਿਲੋ ਧਾਰਾਂ ਦੇ ਕੋ।
ਵੱਛੀ ਚੰਗੀ ਆ ਥੱਲੇ ਹਨਾ, ਤੇ ਹੈ 8 ਕਿਲੋ ਦੁੱਧ ਹਨਾ।
ਹਾਂ, ਠੰਡੀ ਸੀਲ ਬੜੀ ਆ ਪੂਰੀ ਇਹਦੀ। ਹਾਂ,
ਲਓ ਜੀ, 8 ਕਿਲੋ ਦੁੱਧ ਆ ਤੇ ਆਹ ਮੂੰਹ ਮੱਥਾ ਤੁਹਾਨੂੰ ਚੈੱਕ ਕਰਾਈਏ। ਦੂਜਾ ਸੂਆ, ਕੋਈ ਪਹਿਲਾ ਲਾ ਲੇ ਕੋਈ ਦੂਜਾ ਲਾ ਲੇ। ਆਹ ਵੱਛਾ ਜੇ ਮਗਰ ਮੇਲ ਕਾਫ ਤੇ ਇਸ ਵਕਤ 8 ਕਿਲੋ ਦੁੱਧ ਇਹਦੇ ਥੱਲੇ। ਆਹ ਇਹ ਕੁਲਦੀਪ ਕੀ ਭਾਅ ਪੜਤਾ?
ਇਹ 29,000 ਦੀ ਪਹੁੰਚ ਹੋਊ।
29,000 ਦੀ ਦੋਸਤੋ ਇਹ ਪਹੁੰਚ ਹੋ ਜੂਗੀ 100 ਕਿਲੋਮੀਟਰ ਤੱਕ। ਬਾਕੀ ਲੇਵੇ ਲੂਵੇ ਦੀ ਬਣਤਰ ਚੰਗੀ ਆ। ਆਹ ਦੇਖੋ, ਠੀਕ ਆ। ਅੱਗੇ ਆਪਣੇ ਕੋਲ ਝੋਟੀ ਇੱਕ ਪਲੂਣ ਹਨਾ।
ਹਾਂਜੀ, ਛਿੱਗੀ ਆ ਮੂੰਹ,
ਲਓ ਜੀ, 6 ਦੰਦ ਝੋਟੀ ਆ, ਛਿੱਗੀ ਮੂੰਹੋਂ ਦੰਦੀ ਪਲੂਣ, ਮਗਰ ਕੱਟਾ ਮੇਲ ਕਾਫ। ਕਿੰਨਾ ਦੁੱਧ?
8 ਕਿਲੋ ਦੁੱਧ ਦਿਓ।
ਲਓ ਜੀ, 8 ਕਿਲੋ ਦੁੱਧ, ਕੱਦ ਕੁੱਦ ਸੋਹਣਾ ਝੋਟੀ ਦਾ, ਠੀਕ ਆ ਜੀ।
ਆ ਆ
8 ਕਿਲੋ ਦੁੱਧ, ਕੋਈ 15 ਦਿਨਾਂ ਦੀ ਸੂਈ ਆ, ਮਗਰ ਇਹਦੇ ਕੱਟਾ ਮੇਲ ਕਾਫ।
ਇਹ
ਸੋ ਚਵਾਈ ਪਸਮਾਈ ਦੀ ਵੀਰਾਂ ਦਾ ਵੀ ਚੰਗੀ ਆ, ਕੋਈ ਗੱਲ ਨਹੀਂ।
ਡਰਦੀ ਡਰਦੀ ਥੋੜੀ ਜਿਹੀ, ਥੋੜਾ ਜਿਹਾ ਖੋਲ ਦਿੰਦੇ ਆ ਮਾੜੀ ਜਿਹੀ।
ਐਨੂੰ ਮਾੜੀ ਤੋਰ ਦੇ ਕੁਲਦੀਪ, ਤੋਰ ਦੇ ਐਨੂੰ।
ਚਲਾ ਜਾ।
ਲੈ ਵੀ ਠੀਕ ਆ। ਬਾਕੀ ਫਿਰ ਕੁਲਦੀਪ ਤੁਸੀਂ ਦੱਸਿਆ ਵੀ ਮਾੜੀ ਜਿਹੀ ਜਿਹੜੀ ਗੰਢ ਜੀ ਰੜਕਦੀ ਆ ਮਗਰਲੇ ਥਣ ਦੇ ਵਿੱਚ,
ਹਾਂ, ਮਾੜੀ ਜੀ ਗੰਢ ਹੈਗੀ ਆ ਵਿਚਕਾਰ ਥਾਂ ਦੇ ਮਗਰ ਲੈ ਜਾ।
ਬਾਕੀ ਚਵਾਈ ਪੋਲੀ ਆ ਨਾ, ਭੂਰ ਛੱਟੇ ਤੋਂ ਬਚੀ ਆ ਕਰਮਾਂ ਵਾਲੀ।
ਚਵਾਈ ਬੋਲੀ ਚੂਣ ਚੂਣ ਓਕੇ ਆ। ਹਾਂ, ਪੂਰ ਛੱਟਾ ਨਹੀਂ ਮਸਾ ਵੀ।
ਲਓ ਜੀ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਕੋਈ ਥਣਾਂ ਦੀ ਵਾਧ ਘਾਟ ਨਹੀਂ।
ਨਾ ਨਾ।
ਵੀ ਦੇ ਦਾਂਗੇ ਅੱਜ ਪੂਰੇ 70 ਚ ਪਹੁੰਚ।
ਹਾਂ, 70 ਚ ਪਹੁੰਚ।
ਲਓ ਜੀ, 75,000 ਡਿਮਾਂਡ ਆ ਤੇ 70 ਦੇ ਵਿੱਚ ਪਹੁੰਚ ਹੋ ਜੂਗੀ। ਥੋੜਾ ਤੋਰ ਕੇ ਦਿਖਾ ਰਹੇ ਆ ਭਰਾਵਾਂ ਨੂੰ। ਚਾਰੇ ਥਣ ਆ, ਠੀਕ ਆ ਜੀ। ਥਣ ਬਿਲਕੁਲ ਜਿਹੜੇ ਅਗਲੇ ਪਿਛਲੇ ਥਣ ਆ ਉਹ ਬਿਲਕੁਲ ਨੇੜੇ ਰੱਖਦੀ ਆ, ਠੀਕ ਆ ਜੀ। ਤੇ ਬਾਕੀ ਬਹਿਣੀ ਇੱਕ ਬਹਿਣੀ ਵਾਲੇ ਥਣਾਂ ਦੇ ਵਿੱਚ ਸਪੇਸ ਹੈਗੀ ਆ ਕੋਈ 4-4 3-3 4-4 ਇੰਚ। ਸੋ 70,000 ਦੇ ਵਿੱਚ ਪਹੁੰਚ ਆ, ਛੋਟਾ ਸਿੰਗ, ਪਹਿਲਾ ਸੂਆ ਪਲੂਣ ਝੋਟੀ। ਪੂਰੀ ਵੀਡੀਓ ਕੱਲ ਨੂੰ ਆ ਰਹੀ ਆ, ਠੀਕ ਆ ਜੀ, 20 ਨਵੰਬਰ ਨੂੰ। ਸੋ ਅੱਜ ਜਿਹੜੀ ਵੀਡੀਓ ਆਪਾਂ ਕਵਰ ਕੀਤੀ ਹੈ 19 ਨਵੰਬਰ ਨੂੰ ਸ਼ਾਰਟ ਵੀਡੀਓ ਕਵਰ ਕੀਤੀ ਹੈ, ਸਮਾਂ ਕੋਈ ਸ਼ਾਮ ਦੇ 5 ਵਜੇ ਦਾ। ਸੋ 70,000 ਦੇ ਵਿੱਚ ਪਹੁੰਚ। ਸੋ ਕਰੋ ਮੇਰੇ ਵੀਰ ਸੰਪਰਕ, ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ।